ਕਰੋ, ਹਰ ਗਲੀ ਮੁਹੱਲੇ ਮੋੜ ਤੇ ਗੱਲ ਕਰੋ। ਜੇ ਕੁਝ ਲੱਗਦਾ ਤੁਹਾਨੂੰ ਕਿ ਇਸ ਤਰ੍ਹਾਂ ਹੋ ਸਕਦਾ, ਕਹਿੰਦੇ ਇਲਾਜ ਨਾਲੋਂ ਪਰਹੇਜ਼ ਚੰਗਾ। ਜੇ ਪਹਿਲੇ ਹੀ ਰੋਕਿਆ ਜਾ ਸਕਦਾ ਹੈ, ਉਸ ਰੋਗ ਨੂੰ ਰੋਕਣ ਵਾਸਤੇ ਬਿਲਕੁਲ ਡਰੋ ਨਾ, ਇਨਫੋਰਮੇਸ਼ਨ ਦਿਓ। ਸਰਕਾਰ ਤੁਹਾਡੇ ਨਾਲ ਹੈ, ਤੁਹਾਡਾ ਨਾਮ ਗੁਪਤ ਰੱਖਿਆ ਜਾਊਗਾ। ਮੈਨੂੰ ਬਹੁਤ ਸਾਰੇ ਜਦੋਂ ਪਿੰਡਾਂ ਦੇ ਵਿੱਚ ਜਾਂਦਾ ਮੈਂ, ਮੈਨੂੰ ਕੁਝ
ਉਹ ਤੋਂ ਪਹਿਲਾਂ ਮੈਂ ਡਾਕਟਰ ਸੀਗਾ, ਮੈਂ ਚੰਡੀਗੜ੍ਹ 'ਚ ਕਰਦਾ ਸੀਗਾ ਡਾਕਟਰੀ ਦਾ ਕੰਮ, ਤੇ ਉੱਥੇ ਆਪਣੇ ਕੋਲ ਬੜੇ ਪੇਸ਼ੈਂਟ ਆਉਂਦੇ ਸੀ। ਪੰਜਾਬ ਦੇ ਸਾਰੇ ਬੰਦੇ ਅਲਟੀਮੇਟਲੀ ਚੰਡੀਗੜ੍ਹ ਹੀ ਰੈਫਰ ਹੁੰਦੇ ਆ। ਤੇ ਉੱਥੇ ਮੈਂ ਵੇਖਿਆ, ਜਦੋਂ ਆਪਣੇ ਹੱਟੇ ਕੱਟੇ ਨੌਜਵਾਨ ਜਿਹੜੇ ਹੈ ਪੰਜਾਬੀ ਮੁੰਡੇ, ਜਦੋਂ ਉਹ ਆਪਣੇ ਸੂਬੇ ਦਾ ਨਾਮ ਰੌਸ਼ਨ ਕਰਨ ਦੀ ਥਾਂ ਹਸਪਤਾਲ ਦੇ ਬੈੱਡ ਤੇ ਪਏ ਹੁੰਦੇ ਆ ਨਾ, ਤੇ ਦਿਲ ਨੂੰ ਬੜਾ ਦੁੱਖ ਹੁੰਦਾ ਹੈ। ਤੇ ਆਪਾਂ ਉਹ ਵੀ ਦੇਖਦੇ ਰਹੇ, ਆਪਾਂ ਇਲਾਜ ਕਰਦੇ ਰਹੇ, ਪਰ ਦਿਲ 'ਚ ਹਮੇਸ਼ਾ ਇੱਕ ਉਹ ਹੁੰਦੀ ਸੀਗੀ ਕਿ ਯਾਰ ਆਪਾਂ ਕਿਸੇ ਤਰ੍ਹਾਂ ਇਹਨੂੰ ਆਪਾਂ ਨਸ਼ੇ ਤੋਂ ਦੂਰ ਕਰੀਏ। ਤੇ ਚਲੋ ਹੁਣ ਇੱਥੇ ਆਪਾਂ ਆ ਗਏ ਤੇ ਵਾਹਿਗੁਰੂ ਨੇ ਮੌਕਾ ਸਿਰਫ ਮੈਨੂੰ ਨਹੀਂ ਦਿੱਤਾ ਹੈ, ਬਾਕੀ ਤੁਸੀਂ ਸਾਰਿਆਂ ਨੂੰ ਦਿੱਤਾ ਹੈ ਕਿ ਤੁਹਾਨੂੰ VDC ਦਾ ਇੱਕ ਮੈਂਬਰ ਬਣਾਇਆ ਹੈਗਾ ਹੈ, ਜਿਹਦੇ ਵਿੱਚ ਤੁਸੀਂ ਹੁਣ ਕਿਸੇ ਨੂੰ ਕਹਿਣ ਜੋਗੇ ਨਹੀਂ ਕਿ ਬਈ ਆਪਣੇ ਪੰਜਾਬ 'ਚ ਜੀ ਨਸ਼ਾ ਬਹੁਤ ਹੈਗਾ, ਕਿਉਂਕਿ ਹੁਣ ਜਿਹੜੀ ਤਾਕਤ ਹੈ ਇਹਨੂੰ ਦੂਰ ਕਰਨ ਦੀ, ਉਹ ਤੁਹਾਡੇ ਹੱਥੀਂ ਹੈਗੀ। ਤੁਸੀਂ ਸਾਰੇ ਇੱਕ ਵਾਰੀ ਅੱਖਾਂ ਬੰਦ ਕਰਕੇ ਆਪਣੇ ਪਿੰਡ ਨੂੰ ਯਾਦ ਕਰੋ। ਤੁਹਾਨੂੰ ਸਭ ਨੂੰ ਪਤਾ ਹੈਗਾ ਹੈ ਕਿ ਕਿਹੜੇ ਪਾਸੇ ਕੀ ਕੰਮ ਕਿੱਥੇ ਚੱਲ ਰਿਹਾ ਹੈ, ਕਿਵੇਂ ਆਪਾਂ ਇਹਨੂੰ ਰੋਕ ਸਕਦੇ ਹਾਂ। ਹੁਣ ਤੁਹਾਡੇ ਕੋਲ ਐਪ ਵੀ ਆ ਗਈ ਹੈ, ਜਿਹਦੇ ਵਿੱਚ ਤੁਸੀਂ ਅਨੋਨਿਮਸ ਤੌਰ ਤੇ ਕੰਪਲੇਂਟ ਪਾ ਸਕਦੇ ਹੋ ਕਿ ਕਿੱਥੇ ਕੀ ਕੰਮ ਚੱਲ ਰਿਹਾ ਹੈ। ਬਟ ਜੇ ਤੁਹਾਨੂੰ ਇੰਨੀ ਤਾਕਤ ਸਰਕਾਰ ਵੱਲੋਂ ਆਈ ਹੈ ਤੇ ਇਹਦੇ ਨਾਲ ਤੁਹਾਨੂੰ ਰਿਸਪੌਂਸਿਬਿਲਿਟੀ ਵੀ ਬਹੁਤ ਆਈ ਹੈ। ਆਪਾਂ ਇਹਦੀ ਦੁਰਵਰਤੋਂ ਨਾ ਕਰੀਏ ਕਿ ਆਪਾਂ ਜਿਹੜੇ ਗੁਆਂਢੀ ਨਾਲ ਗੱਲ ਨਹੀਂ ਬਣਦੀ, ਉਹਦਾ ਨਾਮ ਆਪਾਂ ਇਹਦੇ ਵਿੱਚ ਪਾਈ ਜਾ ਰਹੇ ਹਾਂ, ਕਿਉਂਕਿ ਉਹਦੇ ਨਾਲ ਪੁਲਿਸ ਦਾ ਤੇ ਪ੍ਰਸ਼ਾਸਨ ਦਾ ਜਿਹੜਾ ਹੈਗਾ ਟਾਈਮ ਬਹੁਤ ਵੇਸਟ ਹੁੰਦਾ ਹੈ। ਅਬ ਆਪਾਂ ਸਾਰੇ ਇਸੀ ਏਰੀਆ ਦੇ ਰਹਿਣ ਵਾਲੇ ਨੇ, ਆਪਾਂ ਸਭ ਨੂੰ ਪਤਾ ਹੈ ਰਾਤ ਨੂੰ 11-12 ਵਜੇ ਜੇ ਕੋਈ ਬਾਹਰ ਨੂੰ ਲੰਘਦਾ ਹੈ, ਆਪਾਂ ਕਹਿੰਦੇ ਆ ਜੀ ਬਾਹਰ ਨੂੰ ਨਾ ਜਾਓ ਜੀ ਇਸ ਟਾਈਮ ਤੇ, ਬਈ ਅਮਲੀ ਉਮਲੀ ਬਾਹਰ ਫਿਰਦੇ ਹੁੰਦੇ ਆ, ਉਹ ਲੁੱਟ ਲੱਟ ਲੈਣਗੇ ਤੁਹਾਨੂੰ। ਤੇ ਦੇਖੋ ਇਸ ਹਿਸਾਬ ਦੀ ਨੌਬਤ ਆ ਗਈ ਹੈ, ਹੁਣ ਆਪਾਂ ਆਪਣੇ ਪਿੰਡਾਂ 'ਚ ਹੀ ਸੇਫ ਨਹੀਂ ਹੈਗੇ। ਤੇ ਜੇ ਇਹ ਗੱਲ ਹੈ, ਆਪਾਂ ਇੱਕੋ ਵਾਰੀ ਜਿਹੜਾ ਨਸ਼ਾ ਹੈਗਾ ਉਹਨੂੰ ਆਪਾਂ ਬਾਹਰ ਕੱਢੀਏ, ਤੇ ਜਿਹੜੀ ਸਾਰੀ ਤਾਕਤ ਹੁਣ ਤੁਹਾਡੇ ਕੋਲ ਆ ਗਈ ਹੈ, ਇਹਦਾ ਆਪਾਂ ਵਧੀਆ ਵਰਤੋਂ ਕਰੀਏ। ਇੰਨਾ ਕਰੀਏ ਕਿ ਹੁਣ ਇੱਕ ਬੰਦਾ ਜਿਹੜਾ ਹੈਗਾ ਉਹ ਨਸ਼ਾ ਲੈਣ ਤੇ ਵੇਚਣ ਵਾਸਤੇ ਦੋ ਵਾਰੀ ਸੋਚੇ ਕਿ ਨਹੀਂ ਯਾਰ, ਮੈਂ ਤਾਂ ਅਗਲੇ ਦਿਨ ਫੜਾ ਜਾਵਾਂਗਾ। ਤੇ ਇਸ ਕਰਕੇ ਜਿਹੜੀ ਰਿਸਪੌਂਸਿਬਿਲਿਟੀ ਹੈ ਉਹਨੂੰ ਆਪਾਂ ਧਿਆਨ ਨਾਲ ਸਮਝੀਏ ਤੇ ਆਪਾਂ ਕੋਸ਼ਿਸ਼ ਕਰੀਏ ਕਿ ਆਪਾਂ ਜਦੋਂ ਵੱਡੇ ਹੋ ਜਾਣਗੇ, ਆਪਣੇ ਮੁੰਡੇ ਹੋ ਜਾਣਗੇ, ਪੋਤੇ ਦੋਹਤਰੇ ਹੋਣਗੇ, ਤੇ ਉਹਨਾਂ ਨੂੰ ਪਤਾ ਹੀ ਨਾ ਹੋਵੇ ਕਿ ਵੀ ਨਸ਼ਾ ਹੁੰਦਾ ਕੀ ਹੈ, ਕਿਉਂਕਿ ਆਪਣੇ ਏਰੀਆ 'ਚ ਹੁੰਦਾ ਹੀ ਨਹੀਂ ਹੈ। ਆਪਾਂ ਦੀ ਜਿਹੜੀ ਧਰਤੀ ਹੈ, ਗੁਰੂ ਨਾਨਕ ਦੇਵ ਜੀ ਦੀ ਜਿਹੜੀ ਧਰਤੀ ਹੈ, ਸਰਦਾਰ ਭਗਤ ਸਿੰਘ ਦੀ ਜਿਹੜੀ ਧਰਤੀ ਹੈ, ਹੁਣ ਉਹ ਖੋਖਲੀ ਹੁੰਦੀ ਜਾ ਰਹੀ ਹੈ। ਆਪਾਂ ਉਹਨੂੰ ਪੂਰਾ ਖੋਖਲਾ ਹੋਣੇ ਤੋਂ ਬਚਾਈਏ, ਇਹ ਮੇਰੀ ਬਸ ਬੇਨਤੀ ਹੈ। ਤੇ ਅੱਜ ਮੈਂ ਜ਼ਿਆਦਾ ਸਮਾਂ ਨਾ ਲੈਂਦੇ ਬਸ ਅਰਦਾਸ ਕਰਾਂਗਾ ਕਿ ਬਈ ਜਿਹੜਾ ਨਸ਼ਾ ਹੈ ਉਹ ਆਪਣੇ ਪੰਜਾਬ ਤੋਂ ਦੂਰ ਹੋ ਜਾਏ। ਤੇ ਸਾਰੇ ਨਾਲ ਕਹੀਏ ਆਪਾਂ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।
ਹਾਂਜੀ ਸਰ, ਜਿਹੜੀ ਅੱਜ ਦੀ ਮੀਟਿੰਗ ਹੋਈ ਆ, ਉਹਦੇ ਸੰਬੰਧ 'ਚ।
ਅੱਜ ਆਪਣੀ VDC ਦੀ ਟ੍ਰੇਨਿੰਗ ਦੀ ਮੀਟਿੰਗ ਇੱਥੇ ਹੋਈ ਹੈਗੀ ਹੈ, ਜਿਹਦੇ ਵਿੱਚ ਆਪਣੇ ਜਿਹੜੇ ਵਿਲੇਜ ਡਿਫੈਂਸ ਕਮੇਟੀ ਤੇ ਵਾਰਡ ਡਿਫੈਂਸ ਕਮੇਟੀ ਦੇ ਮੈਂਬਰਾਂ ਨੇ, ਉਹਨਾਂ ਦੀ ਆਪਾਂ ਇੱਥੇ ਟ੍ਰੇਨਿੰਗ ਕਰਾਈ ਹੈ। ਇੱਥੇ CM ਸਾਹਿਬ ਦੀ ਰਹਿਨੁਮਾਈ ਹੇਠ ਇਹ ਪ੍ਰੋਗਰਾਮ ਕੀਤਾ ਗਿਆ ਹੈਗਾ। ਉਹਨਾਂ ਦਾ ਮੈਸੇਜ ਆਇਆ ਸੀ, DGP ਸਾਹਿਬ ਦਾ ਇੱਕ ਮੈਸੇਜ ਆਇਆ ਸੀਗਾ, ਚੀਫ ਸੈਕਟਰੀ ਸਾਹਿਬ ਦਾ ਮੈਸੇਜ ਆਇਆ ਸੀਗਾ ਤੇ ਬਹੁਤ ਵੱਡੇ ਪੱਧਰ ਤੇ ਪ੍ਰੋਗਰਾਮ ਅੱਜ ਇੱਥੇ ਕਰਾਇਆ ਗਿਆ ਸੀਗਾ, ਜਿੱਥੇ ਆਪਣੇ ਸਾਰੇ ਪਿੰਡਾਂ ਦੇ ਜਿਹੜੇ VDC members ਹੈ, ਉਹਨਾਂ ਦੀ ਟ੍ਰੇਨਿੰਗ ਹੋਈ ਨੇ ਕਿ ਕਿਵੇਂ ਆਪਣੀ ਡਿਊਟੀਆਂ ਹੈਗੀਆਂ, ਕਿਹੜੀਆਂ ਰਿਸਪੌਂਸਿਬਿਲਿਟੀਆਂ ਹੈਗੀਆਂ। ਇੱਕ ਗੱਲ ਇੱਥੇ ਆਪਾਂ ਹੋਰ ਵੀ ਡਿਸਕਸ ਕੀਤੀ ਸੀਗੀ ਕਿ ਜਿਹੜੀ VDC ਮੈਂਬਰਾਂ ਨੂੰ ਆਪਾਂ ਤਾਕਤ ਦਿੱਤੀ ਹੈ, ਉਹਦੇ ਨਾਲ ਆਪਾਂ ਇੱਕ ਰਿਸਪੌਂਸਿਬਿਲਿਟੀ ਵੀ ਦਿੱਤੀ ਹੈ ਕਿ ਜਿਹੜਾ ਆਪਾਂ ਨਸ਼ਾ ਜਿਹੜਾ ਹੈਗਾ ਆਪਾਂ ਪੰਜਾਬ ਤੋਂ ਦੂਰ ਕਰਨਾ ਵਾ, ਉਹਦੀ ਤਾਕਤ ਅੱਜ ਆਪਾਂ ਬੰਦਿਆਂ ਕੋਲ ਦਿੱਤੀ ਹੈ ਤੇ ਰਿਸਪੌਂਸਿਬਿਲਿਟੀ ਇਹ ਹੈ ਕਿ ਆਪਾਂ ਜਿਹਦੇ ਗੁਆਂਢੀਆਂ ਨਾਲ ਨਹੀਂ ਬਣਦੀ ਹੈ, ਆਪਾਂ ਜਿਹੜੀ ਫ੍ਰਿਵਲਸ ਕੰਪਲੇਂਟਸ ਹੈਗੀਆਂ ਉਹ ਨਾ ਪਾਈਏ। ਇਹਦੇ ਵਿੱਚ ਆਪਾਂ ਇੱਕ ਨਵਾਂ ਐਪ ਵੀ ਇੰਟਰੋਡਿਊਸ ਕੀਤਾ ਹੈ, ਜਿਹਦੇ ਵਿੱਚ ਅਨੋਨਿਮਸਲੀ ਬਿਨਾਂ ਆਪਣਾ ਨਾਮ ਦੱਸੇ ਬੰਦੇ ਕੰਪਲੇਂਟ ਪਾ ਸਕਦੇ ਨੇ ਤੇ ਇਹਦੇ ਨਾਲ ਸਾਡੀ ਉਮੀਦ ਹੈਗੀ ਹੈ ਕਿ ਪੰਜਾਬ ਜਿਹੜਾ ਹੈਗਾ ਹੈ ਉਹ ਨਸ਼ਾ ਮੁਕਤ ਹੋ ਜਾਊਗਾ, ਜਿਹੜੀ ਆਪਣੀ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਹੈਗੀ ਹੈ ਉਹ ਖੋਖਲੀ ਹੋਣ ਤੋਂ ਬਚ ਜਾਊ।
ਸਰ, ਇੱਕ ਪਿੰਡ ਦੇ ਵਿੱਚੋਂ ਇਸ ਕਮੇਟੀ ਦੇ ਵਿੱਚ ਕਿੰਨੇ ਕਿੰਨੇ ਮੈਂਬਰ ਪਾਏ ਗਏ?
ਹਰ ਕਮੇਟੀ 'ਚ ਅਰਾਊਂਡ 15 ਦੇ ਕਰੀਬ ਮੈਂਬਰ ਨੇ, ਜਿਹੜੇ ਆਪਾਂ ਪਿੰਡ 'ਚ ਪੂਰੀ ਡਿਸਕਸ਼ਨ ਤੇ ਮੀਟਿੰਗ ਨਾਲ ਬਹਿ ਕੇ ਬੰਦਿਆਂ ਦੀ ਸਹਿਮਤੀ ਨਾਲ ਆਪਾਂ ਡਿਸਾਈਡ ਕੀਤੇ ਗਏ ਨੇ ਤੇ ਉਹ ਅੱਜ ਆਏ ਨੇ। ਉਹਨਾਂ ਨੂੰ ਆਪਣੇ ID card ਵੀ ਮਿਲੇ ਨੇ ਤੇ ਉਹਨਾਂ ਨੂੰ ਇੱਕ ਆਪਣੇ ਕਾਰਡ ਵੀ ਮਿਲਿਆ, ਜਿਹਦੇ ਵਿੱਚ ਉਹ ਆਪਣੀ ਟ੍ਰੇਨਿੰਗ ਦੇ ਸ਼ਡਿਊਲ ਭਰਾ ਕਰਨਗੇ।
ਸਰ, ਅਗਲਾ ਇਹਨਾਂ ਦਾ ਕੀ ਕੰਮ ਹੋਏਗਾ?
ਹੁਣ ਹੈਗਾ ਹੈ ਕਿ VDC members ਜਿਹੜੇ ਹੈਗੇ ਆ ਫੀਲਡ 'ਚ ਤੈਨਾਤ ਰਹਿਣਗੇ ਤੇ ਟਾਈਮ ਟੂ ਟਾਈਮ ਜਿਹੜੀ ਹੈਗੀ ਹੈ ਪੁਲਿਸ ਤੇ ਪ੍ਰਸ਼ਾਸਨ ਨਾਲ ਤਾਲਮੇਲ ਕਰਕੇ ਜਿੱਥੇ ਵੀ ਨਸ਼ੇ ਦੀ ਤਸਕਰੀ ਹੋ ਰਹੀ ਹੈ, ਉਹਦੀ ਇਨਫੋਰਮੇਸ਼ਨ ਜਿਹੜੀ ਹੈ ਸਾਡੇ ਤੱਕ ਪਹੁੰਚਾਵਾਂਗੇ। ਤੇ ਇੱਕ ਮੈਂ ਐਡੀਸ਼ਨਲ ਜਿਹੜੀ ਆਪਣੇ ਵੱਲੋਂ ਇੱਕ ਰਿਸਪੌਂਸਿਬਿਲਿਟੀ ਦਿੱਤੀ ਹੈਗੀ ਕਿ ਜਿਹੜਾ ਉਹਨਾਂ ਨੂੰ ਲੱਗਦਾ ਹੈਗਾ ਕਿ ਮੁੰਡਾ ਨਸ਼ੇ ਦੀ ਲਪੇਟ 'ਚ ਆ ਗਿਆ ਹੈਗਾ, ਉਹਨੂੰ ਪਿਆਰ ਨਾਲ ਉਹਨੂੰ ਕੋਸ਼ਿਸ਼ ਕਰੀਏ ਕਿ ਹਸਪੀਟਲ 'ਚ ਲਾ ਕੇ ਦਾਖਲਾ ਕਰਾਈਏ, ਟ੍ਰੀਟਮੈਂਟ ਕਰਾਈਏ ਤੇ ਉਹਨੂੰ ਪਿੰਡਾਂ 'ਚ ਕੰਮਾਂ 'ਚ ਲਾਈਏ, ਤਾਂ ਕਿ ਜਿਹੜੇ ਆਪਣੇ ਨੌਜਵਾਨ ਨੇ ਉਹ ਨਸ਼ੇ ਤੋਂ ਦੂਰ ਹੋ ਜਾਣ।
ਸਰ, ਪ੍ਰਸ਼ਾਸਨ ਵੱਲੋਂ ਉਹਦੇ ਵਾਸਤੇ ਕੀ ਪ੍ਰਬੰਧ ਕੀਤੇ ਗਏ?
ਪ੍ਰਸ਼ਾਸਨ ਵੱਲੋਂ ਇਹ ਹੈਗਾ ਕਿ ਜਿਹੜੀ ਵੀ ਟਾਈਮ ਕੋਈ ਵੀ VDC member ਸਾਡੇ ਕੋਲ ਆਉਂਦਾ ਹੈ ਕਿ ਇੱਥੇ ਇਹ ਹੈ, ਆਪਾਂ ਤੁਰੰਤ ਉਤੇ ਐਕਸ਼ਨ ਲਵਾਂਗੇ, ਪੁਲਿਸ ਦੇ ਨਾਲ ਤਾਲਮੇਲ ਕਰਾਂਗੇ ਤੇ ਜਿਹੜੀ ਵੀ ਕਿਸਮ ਦੀ ਉਹਨਾਂ ਨੂੰ ਹੈਲਪ ਚਾਹੀਦੀ ਹੋਏਗੀ ਆਪਣੇ VDC ਨਸ਼ਿਆਂ ਤੋਂ ਮੁਕਤ ਕਰਨ ਦੇ ਏਜੰਡਾ 'ਚ, ਉਹ ਆਪਾਂ ਉਹਨਾਂ ਨੂੰ ਪ੍ਰੋਵਾਈਡ ਕਰਾਂਗੇ।